ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 93 ਦਿਨ, 100 ਦਿਨ ਅਲੱਗ-ਅਲੱਗ ਸਟਾਈਲ ਦੇ ਦਸਤਾਰਾਂ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਰਣਜੀਤ ਬਾਵਾ ਸਟਾਈਲ ਦੇਸੀ ਪੱਗ ਸਜਾ ਕੇ ਦਿਖਾਵਾਂਗੇ, ਜਿਹੜੀ ਉਹਨਾਂ ਨੇ ਨੀ ਮਿੱਟੀਆ Song ਦੇ ਵਿੱਚ ਸਜਾਈ ਹੁੰਦੀ ਹੈ। ਇਹ ਸਾਡੀ ਸਿੰਗਲ 6 ਮੀਟਰ ਰੂਪੀਆ ਵੈਲ ਕੈਮੀਕਲ ਦੇ ਵਿੱਚ ਦਸਤਾਰ ਹੈ, ਜਿਹਨੂੰ ਅਸੀਂ ਸੁੱਕੀ ਹੀ ਸਜਾਵਾਂਗੇ ਤੇ ਬਿਨਾਂ ਕਿਸੇ ਐਕਸਟਰਾ ਕੱਪੜੇ ਤੋਂ ਅਸੀਂ ਬੇਸ ਸਜਾ ਲਵਾਂਗੇ। ਦਸਤਾਰ ਨੂੰ ਸਿੱਧਾ ਹੀ ਸਜਾਣਾ ਸ਼ੁਰੂ ਕਰ ਦੇਵਾਂਗੇ। ਪਹਿਲੇ ਲੜ ਤੋਂ ਵੱਟ ਪਾ ਕੇ ਇਸ ਤਰੀਕੇ ਨਾਲ ਤੁਸੀਂ ਥੋੜ੍ਹੀ ਗੋਲਾਈ ਵੀ ਲੈ ਕੇ ਆਣੀ ਹੈ। ਨਾਲ ਦੀ ਨਾਲ ਦੋਨੋਂ ਪੱਲੇ ਬਰਾਬਰ ਕਰਕੇ ਪੂਣੀ ਵੀ ਕਰਾਂਗੇ ਤੇ ਹਰ ਇੱਕ ਲੜ ਦੇ ਵਿੱਚ ਵੱਟ ਪਾ ਕੇ ਉਹਨੂੰ ਸਹੀ ਤਰੀਕੇ ਨਾਲ ਇੱਕ ਜਗ੍ਹਾ ਤੇ ਬਿਠਾ ਕੇ ਰੱਖਣਾ ਹੈ। ਗੋਲਾਈ ਨੂੰ ਵੀ ਮੇਨਟੇਨ ਕਰਨਾ ਜ਼ਿਆਦਾ ਜ਼ਰੂਰੀ ਹੈ। ਸੱਜੇ ਪਾਸੇ ਜਦੋਂ ਤੁਸੀਂ ਲੜ ਲਾਣਾ ਹੈ ਤਾਂ ਉੱਪਰਲੇ ਪਾਸੇ ਖਿੱਚ ਖਿੱਚ ਕੇ ਲੜ ਲਾਣੇ ਨੇ, ਤੁਹਾਡੀ ਦਸਤਾਰ ਢਿੱਲੀ ਨਹੀਂ ਹੋਣੀ ਚਾਹੀਦੀ। ਤੇ ਨਾਲ ਨਾਲ ਪੂਣੀ ਕਰਨ ਵੇਲੇ ਧਿਆਨ ਰੱਖਣਾ ਹੈ ਕਿ ਹਮੇਸ਼ਾ ਮੋਟਾ ਹਿੱਸਾ ਉੱਪਰ ਆਵੇ, ਤੁਹਾਡੀ ਦਸਤਾਰ ਦੇ ਵਿੱਚ ਕਿਤੇ ਵੀ ਡੁੰਗ ਨਹੀਂ ਪੈਣਾ ਚਾਹੀਦਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਆਖਰੀ ਲੜ 'ਚ ਇਸ ਤਰੀਕੇ ਨਾਲ ਵੱਟ ਪਾ ਕੇ ਇਹਦਾ ਛੋਟਾ ਜਿਹਾ ਅਸੀਂ ਤੁੱਲਾ ਦਿਖਾਣਾ ਹੈ ਉੱਪਰਲੇ ਹਿੱਸੇ ਤੋਂ ਪੂਰੀ ਤਰ੍ਹਾਂ ਇਸ ਤਰੀਕੇ ਨਾਲ ਖੋਲ੍ਹ ਕੇ, ਤੇ ਫਿਰ ਉਤਲੇ ਪੱਲੇ ਨਾਲ ਸਿਰ ਨੂੰ ਢੱਕ ਲਵਾਂਗੇ। ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ 100 days 100 different styles of turban ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।